ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ -ਭਾਗ 9ਵਾਂ। ਅੱਜ ਤੈਨੂੰ ਮੈਂ ਬੁਲਾ ਕੇ ਵਿਖਾਊਂ। ਕੱਢ ਲਏ ਜਿਹੜੀਆਂ ਗਾਲ੍ਹਾਂ ਕੱਢਦੀ ਐ। ਗਾਲ੍ਹਾਂ ਨਾਲ ਕਿਹੜੀ ਬਾਂਹ ਭੱਜ ਚੱਲੀ ਏ। ਜਿੰਨਾ ਚਿਰ ਹੱਥ ਧੋ ਕੇ ਕਿਸੇ ਕੰਮ ਦੇ ਮਗਰ ਨਾ ਪਈਏ, ਕੰਮ ਬਣਦਾ ਨਹੀਂ, ਕਾਕੇ ਨੇ ਰੋਹਬ ਨਾਲ ਜੈਲੋ ਨੂੰ ਆਖਿਆ। ਮੈਂ ਤਾਂ ਕੰਨਾਂ ਨੂੰ ਹੱਥ ਲਾ ਲਏ, ਸਾਲੀ ਸੂਈ ਕੁੱਤੀ ਆਂਗੂੰ ਪਈ ਮੈਨੂੰ ਤਾਂ। ਊਂ ਤਰਖਾਣੀ ਲਾਲੜੀ ਵਰਗੀ ਪਈ ਐ ਕਿ ਨਹੀਂ? ਆਪਾਂ ਨੂੰ ਕੀ ਭਾਅ, ਆਪਣੇ ਨਾਲੋਂ ਤਾਂ ਟੁੱਟੀ ਜਿਹੀ ਕੱਛ ਵਾਲਾ ਨੜਾ ਤਰਖਾਣ ਹੀ ਚੰਗਾ ਏ। ਆਪਾਂ ਜੱਟਾਂ ਦੇ ਕਾਹਨੂੰ ਜੰਮਣਾ ਸੀ, ਏਦੂੰ ਤਾਂ ਗੱਜਣ ਤਰਖਾਣ ਦੇ ਘਰ ਜੰਮਦੇ, ਵਿਆਹੇ ਤਾਂ ਜਾਂਦੇ। ਕੁਦਰਤੀ ਜਜ਼ਬਾਤੀ ਖਿੱਚ ਉਹਨਾਂ ਨੂੰ ਜਾਤਾਂ ਦੇ ਹੱਦ-ਬੰਨੇ ਮਿਟਾ ਕੇ ਔਰਤ ਤੱਕ ਲੈ ਗਈ, ਜਿਸ ਨੂੰ ਉਹਨਾਂ ਦਾ ਅੰਦਰ-ਬਾਹਰ ਬੁਰੀ ਤਰ੍ਹਾਂ ਤਰਸ ਰਿਹਾ ਸੀ। "ਓ ਸਾਲਿਆ ਲੰਡੇ ਦਿਆ, ਮੋੜਾ ਉਰੇ ਕਿੱਥੇ ਗਿਐਂ?" ਜੰਗੀਰ ਨੇ ਫਾਹੜ ਕਰਦੀ ਪ੍ਰਾਣੀ ਉਤਲੇ ਬਲਦ ਦੇ ਕੱਢ ਮਾਰੀ। "ਮੋੜਾ ਖਾ ਬਈ ਸੋਨਿਆ।" ਜੈਲੋ ਨੇ ਬਲਦ ਨੂੰ ਤਾੜ ਕੇ ਬੋਲੀ ਪਾਈ। ਆਟਾ ਬਈ ਆਟਾ ਗੁੰਨ੍ਹਦੀ ਦੇ ਹਿੱਲਦੇ ਬਾਲੇ, ਤੁਰਦੀ ਦੀ ਮੱਛਲੀ ਹਿੱਲੇ, ਕਾਕੇ ਨੇ ਵਾਰੀ ਲੈਂਦਿਆਂ ਚੁੱਕ ਲਈ। ਕੱਚੇ ਦੁੱਧ ਨੂੰ ਹੋ ਕੱਚੇ ਦੁੱਧ ਨੂੰ ਜਾਗ ਨਾ ਲਾਵਾਂ ਝਾਕਾਂ ਯਾਰ ਦੀਆਂ। ਸਿਆੜ 'ਚ ਹਲ ਪਾ ਗਿਆ ਏਂ, ਅੰਨ੍ਹਾ ਹੋਇਆ ਏਂ, ਜੈਲੋ ਨੇ ਕਾਕੇ ਦੀ ਵਹਾਈ ਵਿੱਚ ਨੁਕਸ ਕੱਢਦਿਆਂ ਆਖਿਆ। "ਸਾਲਿਓ, ਕਰਦੇ ਨਹੀਂ ਚੁੱਪ, ਕੋਈ ਰੋਟੀ ਵਾਲੀ ਆਉਂਦੀ ਹੋਊ," ਜੰਗੀਰ ਨੇ ਪਿੰਡ ਵੱਲ ਤੱਕਦਿਆਂ ਕਿਹਾ। "ਬਈ ਬੋਲੀਆਂ ਦਾ ਹੀ ਆਸਰਾ ਛੜਿਆਂ ਨੂੰ, ਲੈ ਨਹੀਂ ਪਾਉਂਦੇ, ਜੇ ਤੇਰੀ ਕਿਤੇ ਨੰਦੋਂ ਆਉਂਦੀ ਏ," ਕਾਕੇ ਨੇ ਉੱਤਰ ਦਿੱਤਾ। "ਪਿੰਡ ਵੱਲੋਂ ਸਿਪਾਹੀ ਆਉਂਦੇ ਐ।" "ਹਾਂ," ਜੈਲੋ ਨੇ ਹਲ ਰੋਕਦਿਆਂ ਧਿਆਨ ਨਾਲ ਵੇਖਿਆ, "ਜਿਉਣਾ ਵੀ ਨਾਲ। ਸਾਲੇ ਲੰਡੇ ਦੇ ਨੇ ਲੇਦ ਤਾਂ ਭੰਨੀ ਨਾ, ਮੱਥਾ ਲਾਉਣ ਜੋਗਾ ਤਾਂ ਨਹੀਂ ਰਿਹਾ। ਪੁਲਸ ਆਪਣਾ ਕੀ ਵਿਗਾੜ ਦੂ?" ਜੰਗੀਰ ਨੇ ਹਲ ਵਿੱਚੋਂ ਗੀਹਲਾ ਕੱਢਦਿਆਂ ਕਿਹਾ। ਉਹ ਚੁੱਪ ਕਰਕੇ ਹਲ ਵਾਹੀ ਗਏ। ਤਿੰਨ ਸਿਪਾਹੀ ਜਿਉਣੇ ਸਮੇਤ ਖੇਤ ਵਿੱਚ ਆ ਗਏ। ਉਹਨਾਂ ਹਰਨਾੜੀਆਂ ਦੇ ਅੱਗੇ ਹੋ ਕੇ ਹਲ ਡੱਕ ਦਿੱਤੇ। ਉਹ ਤਿੰਨੇ ਹਲ ਦੀਆਂ ਥੀਲੀਆਂ ਛੱਡ ਕੇ ਬਾਹਰ ਆ ਗਏ। ਰੁਕੇ ਬਲਦ ਪਿਸ਼ਾਬ ਕਰਨ ਲੱਗੇ। ਜੰਗੀਰ ਨੇ ਪ੍ਰਾਣੀ ਦੀ ਟਕੋਰ ਨਾਲ ਜੁੱਤੀ ਵਿੱਚੋਂ ਮਿੱਟੀ ਝਾੜਦਿਆਂ ਆਖਿਆ, "ਕੀ ਗੱਲ ਐ ਜਮਾਂਦਾਰਾ?" "ਪਿੰਡ ਨੂੰ ਚੱਲੋ, ਥਾਣੇਦਾਰ ਸਾਹਿਬ ਆਇਆ ਏ ਤੇ ਤੁਹਾਨੂੰ ਸੱਦਿਆ ਏ," ਇੱਕ ਸਿੱਖ ਸਿਪਾਹੀ ਨੇ ਬਿਨਾਂ ਔਖ ਹੋਣ ਤੋਂ ਗਾਲ੍ਹ ਦੇਣ ਤੋਂ ਕਿਹਾ।
ਏਨਾ ਚਿਰ ਨੂੰ ਰੂਪ ਵੀ ਆ ਗਿਆ। ਉਸ ਵੀ ਜੰਗੀਰ ਵਾਲਾ ਸੁਆਲ ਦੁਹਰਾਇਆ। ਜੰਗੀਰ ਨੇ ਉਸ ਨੂੰ ਦੱਸਿਆ, "ਥਾਣੇਦਾਰ ਨੇ ਸੱਦਿਆ।" "ਚਲੋ ਜੇ ਥਾਣੇਦਾਰ ਨੇ ਸੱਦਿਆ ਤਾਂ ਜਾਣਾ ਨਹੀਂ। ਹਲ ਛੱਡ ਦਿਓ, ਸਵੇਰੇ ਵਾਹ ਲਵਾਂਗੇ।" ਜਿਉਣਾ ਬਿਲਕੁਲ ਚੁੱਪ-ਚਾਪ ਖਲੋਤਾ ਰਿਹਾ। ਹਾਲੀਆਂ ਨੇ ਕਿੱਲੀਆਂ ਸੰਨ੍ਹੀਆਂ ਵਿੱਚੋਂ ਕੱਢ ਕੇ ਪੰਜਾਲੀ ਦੀ ਰੱਸੀ ਨਾਲ ਬੰਨ੍ਹੀਆਂ। ਮੁੰਨਿਆਂ ਵਿੱਚੋਂ ਚੋਆਂ ਨੂੰ ਉਖੇੜਦਿਆਂ ਅਤੇ ਹਲਾਂ ਨੂੰ ਪੰਜਾਲੀ ਦੇ ਵਿਚਕਾਰ ਲਮਕਦੇ ਨਾੜਿਆਂ ਵਿੱਚ ਪਾ ਦਿੱਤਾ। ਵਾਹੀ ਜਾ ਚੁੱਕੀ ਪੈਲੀ ਵਿੱਚੋਂ ਘਾਹ ਧੁੱਪ ਦੇ ਸੇਕ ਨਾਲ ਕੁਮਲਾਉਂਦਾ ਜਾ ਰਿਹਾ ਸੀ। ਮੋਢਿਆਂ 'ਤੇ ਚੋਆ ਧਰੀ ਤੇ ਸੱਜੇ ਹੱਥ ਪਰਾਣੀਆਂ ਫੜੀ ਉਹ ਤੱਤਾ-ਤੱਤਾ ਆਖਦਿਆਂ ਹਰਨਾੜੀਆਂ ਨੂੰ ਪਿੰਡ ਦੇ ਪੈਹੇ ਵੱਲ ਪਾ ਦਿੱਤਾ। ਦੋਹਾਂ ਸਿਪਾਹੀਆਂ ਦੇ ਮੋਢਿਆਂ 'ਤੇ ਰਾਈਫ਼ਲਾਂ ਚੁੱਕੀਆਂ ਹੋਈਆਂ ਸਨ। ਕਿਸਾਨ ਅਤੇ ਸਿਪਾਹੀ, ਚੋਅ ਅਤੇ ਬੰਦੂਕ ਵਿੱਚ ਜ਼ਿੰਦਗੀ ਮੌਤ ਜਿੰਨਾ ਫ਼ਰਕ ਹੈ। ਲਿਸ਼ਕਦੇ ਫਾਲੇ ਨਾਲ ਚੋਅ ਜ਼ਿੰਦਗੀ ਦੇ ਭੁੱਖੇ ਢਿੱਡ ਨੂੰ ਰੋਟੀ ਨਾਲ ਭਰਦੀ ਹੈ ਤੇ ਰਾਈਫ਼ਲ ਦਾ ਕਾਲਾ ਮੂੰਹ ਜਜ਼ਬਿਆਂ ਭਰੀ ਹਿੱਕ ਨੂੰ ਗੋਲੀ ਨਾਲ ਦਾਗ਼ਦਾ ਹੈ। ਕਿਸਾਨ ਜ਼ਿੰਦਗੀ ਦੀ ਉਸਾਰੀ ਕਰਦੇ ਹਨ ਅਤੇ ਸਿਪਾਹੀ ਜ਼ਿੰਦਗੀ ਤੇ ਉਸ ਦੀ ਰੋਮਾਂਚ ਕਲਾ ਨੂੰ ਢਾਹੁੰਦੇ ਤੇ ਲਤਾੜਦੇ ਹਨ। ਅਫ਼ਸੋਸ ਜ਼ਿੰਦਗੀ ਉੱਤੇ ਹਕੂਮਤ ਉਹ ਕਰ ਰਹੇ ਹਨ ਜਿਹੜੇ ਬਣਾਉਣਾ ਕੁਝ ਵੀ ਨਹੀਂ ਜਾਣਦੇ ਅਤੇ ਤਬਾਹ ਕਰਨ ਵਿੱਚ ਸਭ ਤੋਂ ਅੱਗੇ ਹਨ। ਜਿਉਣਾ ਕਾਕੇ ਵੱਲ ਵੇਖ ਕੇ ਰਾਹ ਵਿੱਚ ਖੰਘਿਆ ਅਤੇ ਸ਼ਰਾਰਤ ਨਾਲ ਮੁਸਕਰਾਇਆ, ਜਿਵੇਂ ਕਹਿ ਰਿਹਾ ਹੋਵੇ, "ਵੇਖਿਆ ਮੇਰਾ ਹੱਥ?" ਕਾਕੇ ਤੋਂ ਰਿਹਾ ਨਾ ਗਿਆ। "ਤੇਰੀ ਓ ਮਾਂ ਦੀ! ਓ ਛੋਹਰਾ, ਕੀ ਕਰਦਾ ਏਂ?" ਸਿਪਾਹੀ ਨੇ ਕਾਕੇ ਨੂੰ ਅੱਗੇ ਹੋ ਕੇ ਰੋਕਦਿਆਂ ਆਖਿਆ। "ਮੂੰਹ ਸੰਭਾਲ ਕੇ ਬੋਲ।" ਜਿਉਣਾ ਸਿਪਾਹੀ ਦੀ ਸਹਾਇਤਾ ਅਨੁਭਵ ਕਰਦਾ ਬੋਲਿਆ। "ਜਿੰਨਾ ਚਿਰ ਤੇਰੇ ਵਲ ਨਹੀਂ ਕੱਢ ਲੈਂਦੇ, ਓਨਾ ਚਿਰ ਬਚੂ। ਕਿਉਂ ਭੌਂਕਦਾ ਏਂ?" ਰੂਪ ਨੇ ਕਾਕੇ ਨੂੰ ਤਾੜਿਆ। "ਜਿਹੜਾ ਰੌਲਾ ਏ ਉਹ ਨਿੱਬੜ ਜੂਗਾ। ਕਾਹਦੇ ਲਈ ਬੋਲ ਵਿਗਾੜ ਕਰਦੇ ਓ?" ਸਿੱਖ ਸਿਪਾਹੀ ਨੇ ਉਹਨਾਂ ਨੂੰ ਸ਼ਾਂਤ ਕਰਨ ਲਈ ਆਖਿਆ। ਉਹ ਵਿੱਚੇ ਵਿੱਚ ਘੁਰਮੁਰੇ ਹੁੰਦੇ ਪਿੰਡ ਆ ਗਏ। ਰੂਪ ਨੇ ਸੋਚਿਆ, ਜਿਉਣਾ ਪੁਲਿਸ ਨਾਲ ਗੰਢ-ਤਰੁੱਪ ਕਰੀ ਫਿਰਦਾ ਏ। ਥਾਣੇਦਾਰ ਨੇ ਸਾਡੇ ਦਬਕਿਆਂ ਮੂੰਹ ਦੀ ਪੈਰ ਨਹੀਂ ਲੱਗਣ ਦੇਣੇ। ਥਾਣੇਦਾਰ ਕੋਲ ਜਾਣ ਤੋਂ ਅੱਗੋਂ ਉਹ ਆਪਣੇ ਗਿਆਨੀ ਯਾਰ ਨੂੰ ਮਿਲਿਆ ਅਤੇ ਸਾਰੀ ਗੱਲ ਆਦਿ ਤੋਂ ਅੰਤ ਤੱਕ ਸੁਣਾ ਦਿੱਤੀ। ਗਿਆਨੀ ਆਪਣੀ ਪਹਿਲੀ ਉਮਰ ਵਿੱਚ ਚੰਗੇ ਸੁਧਰੇ ਖ਼ਿਆਲਾਂ ਦਾ ਮਾਲਕ ਸੀ ਅਤੇ ਜ਼ਿੰਦਗੀ ਨੂੰ ਸਿਆਸੀ ਅਤੇ ਸਮਾਜੀ ਪਹਿਲੂ ਤੋਂ ਸਟੱਡੀ ਕਰ ਰਿਹਾ ਸੀ। ਉਸ ਦੀ ਰੂਪ ਨਾਲ ਪੜ੍ਹਦੇ ਰਹਿਣ ਤੋਂ ਦੋਸਤੀ ਪਈ ਹੋਈ ਸੀ। ਰੂਪ ਉਸ ਦੀ ਔਖੇ ਵੇਲੇ ਸਲਾਹ ਪੁੱਛਿਆ ਕਰਦਾ ਸੀ। ਗਿਆਨੀ ਨੇ ਸੋਚ ਕੇ ਕਿਹਾ, "ਦੇਖ ਰੂਪ, ਗੱਲ ਮਾਮੂਲੀ ਐ। ਮਾਮੂਲੀ ਗੱਲਾਂ ਹੀ ਵਿਗੜ ਕੇ ਵੱਡੀਆਂ ਗ਼ਲਤੀਆਂ ਬਣ ਜਾਂਦੀਆਂ ਨੇ ਤੇ ਜ਼ਿੰਦਗੀ ਹਮੇਸ਼ਾ ਤਲਖ਼ ਹੋ ਜਾਂਦੀ ਐ। ਜ਼ਮੀਨ ਤੁਸਾਂ ਮਾਮਲੇ 'ਤੇ ਲਿਖਵਾ ਲਈ ਹੈ। ਕਾਨੂੰਨ ਅਨੁਸਾਰ ਤੁਹਾਡਾ ਕਬਜ਼ਾ ਨਿਮਾਣੀ ਤੋਂ ਅੱਗੋਂ ਨਹੀਂ ਬਣਦਾ। ਦੂਜੇ ਮੇਰੀ ਰਾਇ ਹੈ, ਤੂੰ ਇਕੱਲਾ ਹੀ ਏਂ, ਹੋਰ ਕੋਈ ਭਰਾ ਨਹੀਂ। ਤੈਨੂੰ ਥੋੜ੍ਹੀ ਗੱਲ 'ਤੇ ਦੁਸ਼ਮਣੀ ਨਹੀਂ ਖਰੀਦਣੀ ਚਾਹੀਦੀ। ਆਪਣੇ ਭਾਈਚਾਰੇ ਵਿੱਚ ਦੁਸ਼ਮਣੀ ਪੈਦਾ ਕਰਕੇ ਅਸੀਂ ਕਿਸੇ ਤਰ੍ਹਾਂ ਵੀ ਜ਼ਿੰਦਗੀ ਸਹੀ ਸੁੱਖ ਸੁਆਦ ਨਾਲ ਨਹੀਂ ਮਾਣ ਸਕਦੇ। ਆਪਣੀ ਉਮਰ, ਰੰਗ, ਰੂਪ ਅਤੇ ਘਰ ਵੱਲ ਧਿਆਨ ਮਾਰ ਕੇ ਦੱਸ, ਤੈਨੂੰ ਸ਼ਰੀਕਾ ਵਫ਼ਾ ਕਰਦਾ ਏ?"
ਰੂਪ ਬੁੱਲ੍ਹ ਟੁੱਕਦਾ ਆਪਣੇ ਆਪ ਦੀ ਪੜਤਾਲ ਲਈ ਮਜਬੂਰ ਹੋ ਗਿਆ। ਗਿਆਨੀ ਦੀਆਂ ਗੱਲਾਂ ਨੇ ਉਸ ਦੇ ਅੰਦਰ ਜੀਵਨ ਦੀ ਅਹਿਮੀਅਤ ਨੂੰ ਕਿੰਨਾ ਵਧਾ ਦਿੱਤਾ ਸੀ। ਮੁੜ ਉਸ ਦੇ ਦਿਮਾਗ਼ ਵਿੱਚ ਜੜ ਜੱਟਾਂ ਵਾਲੇ ਖ਼ਿਆਲ ਉੱਠ ਖਲੋਤੇ। "ਬਈ ਲੋਕ ਆਖਣਗੇ, ਪਹਿਲਾਂ ਜ਼ਮੀਨ ਵਾਹੀ ਤੇ ਹੁਣ ਡਰਦੇ ਪਿੱਛੇ ਹਟ ਗਏ। ਇਹ ਨਿਮੋਸ਼ੀ ਵਾਲੀ ਗੱਲ ਹੈ। ਦੂਜੇ ਮੇਰੇ ਨਾਲ ਥਾਣੇਦਾਰ ਕੋਲ ਵੀ ਚੱਲ। ਸਾਡੇ ਉੱਤੇ ਤਾਂ ਉਸ ਐਵੇਂ ਈ ਰੋਹਬ ਪਾ ਲੈਣਾ ਏ। ਸਾਲਾ ਕਿਤੇ ਗਾਲ੍ਹ ਈ ਨਾ ਡਾਹ ਦੇਵੇ।" ਗਿਆਨੀ ਹੱਸ ਪਿਆ ਤੇ ਨਾਲ ਤੁਰ ਪਿਆ। "ਜੇ ਉਸ ਨੇ ਮੈਨੂੰ ਵੀ ਗਾਲ੍ਹਾਂ ਦਿੱਤੀਆਂ? ਪੁਲਿਸ ਵਾਲੇ ਬੜੇ ਹੁਸ਼ਿਆਰ ਹੁੰਦੇ ਐ। ਫੱਟ ਆਦਮੀ ਕੁਆਦਮੀ ਪਛਾਣ ਲੈਂਦੇ ਐ। ਏਸੇ ਲਈ ਤਾਂ ਮੈਂ ਤੈਨੂੰ ਕੁਰਲਾ ਰਿਹਾਂ ਕਿ ਆਦਮੀ ਬਣ। ਤੇਰੇ ਵਰਗੇ ਕੰਮਾਂ ਦੀ ਆਸ ਇੱਕ ਮੂਰਖ ਤੋਂ ਕੀਤੀ ਜਾ ਸਕਦੀ ਐ, ਮਨੁੱਖ ਤੋਂ ਨਹੀਂ।" ਕੀ ਕਰੀਏ ਹੁਣ, ਫਸ ਗਏ। ਥਾਣੇਦਾਰ ਧਰਮਸ਼ਾਲਾ ਵਿੱਚ ਪਿੱਪਲ ਦੀ ਛਾਵੇਂ ਆਰਾਮ ਕੁਰਸੀ 'ਤੇ ਆਪਣੇ ਬੂਟ ਹਿਲਾ ਰਿਹਾ ਸੀ। ਗਿਆਨੀ ਤੇ ਰੂਪ ਨੇ ਵੀ ਸਤਿ ਸ੍ਰੀ ਅਕਾਲ ਜਾ ਬੁਲਾਈ। ਗਿਆਨੀ ਨੇੜੇ ਹੀ ਇੱਕ ਮੰਜੇ 'ਤੇ ਬਹਿ ਗਿਆ ਤੇ ਰੂਪ ਨੂੰ ਵੀ ਉਸ ਨੇ ਬਰਾਬਰ ਇਸ਼ਾਰੇ ਨਾਲ ਬਿਠਾ ਲਿਆ। ਜਿਉਣਾ, ਦੋ ਕੁ ਨੰਬਰਦਾਰ ਤੇ ਚੌਧਰੀ ਆਦਿ ਪੰਜ-ਸੱਤ ਆਦਮੀ ਹੋਰ ਵੀ ਮੰਜਿਆਂ ਉੱਤੇ ਬੈਠੇ ਸਨ। ਇੱਕ ਸਿਪਾਹੀ ਨੇ ਆਖਿਆ, "ਜਨਾਬ, ਰੂਪ ਆ ਗਿਆ।" "ਹਾਂ ਭਾਈ, ਕੌਣ ਹੈ ਰੂਪ?" ਥਾਣੇਦਾਰ ਨੇ ਅਚਾਨਕ ਚੁੱਪ ਤੋੜਦਿਆਂ ਰੋਅਬ ਨਾਲ ਪੁੱਛਿਆ। "ਹਜ਼ੂਰ, ਮੈਂ ਹਾਂ।" ਰੂਪ ਨੇ ਉੱਠਦਿਆਂ ਸਲੂਟ ਮਾਰਿਆ। "ਤੁਮਨੇ ਜੀਵਨ ਸਿੰਘ ਕੀ ਜ਼ਮੀਨ ਮੇਂ ਕਿਉਂ ਹਲ ਚਲਾਇਆ?" "ਜਨਾਬ, ਜਿਉਣ ਸਿੰਘ ਦੀ ਨਹੀਂ, ਮਾਲਕ ਸੰਤੀ ਹੈ।" "ਮੈਂ ਯਹ ਨਹੀਂ ਜਾਨਤਾ। ਤੁਮਨੇ ਕਿਸੀ ਕੀ ਜ਼ਮੀਨ ਪਰ ਕਿਉਂ ਹਲ ਜੋਤਾ? ਜ਼ਮੀਨ ਚਾਹੇ ਕਿਸੀ ਕੀ ਹੋ, ਫ਼ਸਾਦ ਔਰ ਕਤਲ ਹੋ ਜਾਨੇ ਕਾ ਖ਼ਦਸ਼ਾ ਹੈ। ਇਸ ਲੀਏ ਸਬਕੋ ਹਥਕੜੀ ਲਗਾਕਰ ਲੇ ਜਾਊਂਗਾ ਔਰ ਜ਼ਮਾਨਤੇਂ ਕਰਾ ਕੇ ਛੋੜੂੰਗਾ ਔਰ ਸਭ ਸ਼ਰਾਰਤ ਤੇਰੀ ਹੈ।" "ਜਨਾਬ, ਅਸੀਂ ਜ਼ਮੀਨ ਐਵੇਂ ਨਹੀਂ ਵਾਹ ਰਹੇ, ਮਾਮਲੇ 'ਤੇ ਲਈ ਹੈ। ਤੁਸੀਂ ਆਹ ਰਸੀਦ ਵੇਖ ਸਕਦੇ ਓ।" ਰੂਪ ਨੇ ਅੱਗੇ ਵਧ ਕੇ ਰਸੀਦ ਥਾਣੇਦਾਰ ਨੂੰ ਫੜਾ ਦਿੱਤੀ। ਰਸੀਦ ਵੇਖਣ ਲੱਗਾ ਗਿਆਨੀ ਨੇ ਮੌਕਾ ਤਾੜਦਿਆਂ ਕਿਹਾ, "ਜਨਾਬ, ਕੁਝ ਮੈਂ ਅਰਜ਼ ਕਰ ਸਕਦਾਂ?" "ਹਾਂ, ਕਰੋ, ਬੜੀ ਖ਼ੁਸ਼ੀ ਸੇ। ਮਾਮਲਾ ਐਡਾ ਵੱਡਾ ਨਹੀਂ ਜਿੰਨਾ ਨਜਿੱਠਿਆ ਨਾ ਜਾਵੇ। ਕਾਨੂੰਨ ਤੇ ਭਾਈਚਾਰੇ ਦੇ ਲਿਹਾਜ਼ ਨਾਲ ਜਿਹੜਾ ਵੀ ਫ਼ੈਸਲਾ ਸੱਚਾਈ ਅਤੇ ਇਨਸਾਫ਼ ਭਰਿਆ ਹੈ, ਲਾਗੂ ਕਰ ਦਿੱਤਾ ਜਾਵੇ।" ਥਾਣੇਦਾਰ ਨੇ ਗਿਆਨੀ ਦੀ ਲਿਆਕਤ ਨੂੰ ਉਸ ਨਿਝਕ ਸ਼ਬਦਾਂ ਤੋਂ ਹੈਰਾਨੀ ਵਿੱਚ ਅਨੁਭਵ ਕੀਤਾ। "ਭਲਾ ਆਪ ਹੀ ਕਿਉਂ ਹਲ ਬਤਾਏਂ? ਕੋਈ ਹੱਲ ਬਤਾਏਂ।" "ਮੇਰੀ ਨਕਸ਼ ਸਮਝ ਵਿੱਚ ਇਹੀ ਆਉਂਦਾ ਹੈ, ਕਾਨੂੰਨ ਦੀ ਰੂਹ ਨਾਲ ਰੂਪ ਹੋਰੀਂ ਨਿਮਾਣੀ ਨੂੰ ਜ਼ਮੀਨ ਵਾਹ ਸਕਦੇ ਹਨ। ਨਿਮਾਣੀ ਤੱਕ ਜਿਉਣੇ ਦਾ ਕਬਜ਼ਾ ਮੰਨ ਲਿਆ ਜਾਵੇ, ਪਰ ਨਿਮਾਣੀ ਪਿੱਛੋਂ ਇਹ ਕੋਈ ਦਖ਼ਲ ਨਾ ਕਰੇ। ਇਸ ਤਰ੍ਹਾਂ ਸਾਰਾ ਝਗੜਾ ਮੁੱਕ ਜਾਂਦਾ ਹੈ।" ਥਾਣੇਦਾਰ ਨੂੰ ਇਹ ਨੇਕ ਰਾਇ ਪਸੰਦ ਆ ਗਈ। ਕੁਝ ਅਸਲੀਅਤ ਅਤੇ ਗਿਆਨੀ ਦੀ ਮਾਮੂਲੀ ਲਿਆਕਤ ਦਾ ਅਨੁਭਵ ਪ੍ਰਭਾਵ ਕੀਤਾ। "ਭਾਈ, ਮੈਂ ਤੋ ਇਸ ਰਾਏ ਸੇ ਇਤਫ਼ਾਕ ਕਰਤਾ ਹੂੰ।" ਨੰਬਰਦਾਰਾਂ ਵੱਲ ਮੂੰਹ ਕਰਕੇ ਪੁੱਛਿਆ, "ਤੁਮਹਾਰੀ ਕਿਆ ਰਾਏ ਹੈ?" "ਬੱਸ ਜੀ, ਜੋ ਸਰਕਾਰ ਕਰਦੀ ਹੈ, ਉਹ ਠੀਕ ਹੀ ਕਰਦੀ ਹੈ।" ਨੰਬਰਦਾਰ ਨੇ ਝੋਲੀ ਚੁੱਕਦਿਆਂ ਉੱਤਰ ਦਿੱਤਾ। "ਕਿਉਂ ਜੀਵਨ ਸਿੰਘ?"
ਜੀ, ਜਿਹੜੇ ਮਾਮਲੇ 'ਤੇ ਇਹ ਜ਼ਮੀਨ ਲਿਆਏ ਐ, ਮੈਂ ਉਹੀ ਰੁਪਏ ਦਿੰਦਾਂ।" ਜਿਊਣੇ ਨੇ ਬਾਜ਼ੀ ਹੱਥੋਂ ਜਾਂਦੀ ਵੇਖ ਕੇ ਆਖ਼ਰੀ ਦਾਅ ਮਾਰਿਆ। "ਨਹੀਂ ਜੀ, ਅਸੀਂ ਤਾਂ ਜ਼ਮੀਨ ਆਪ ਵਾਹੁਣ ਵਾਸਤੇ ਲਈ ਐ।" ਰੂਪ ਨੇ ਜਿਗਰੇ ਨਾਲ ਆਖਿਆ। "ਉਸਨੇ ਬੜੀ ਪਤੇ ਕੀ ਬਾਤ ਕਹੀ ਹੈ।" ਥਾਣੇਦਾਰ ਨੇ ਗਿਆਨੀ ਵੱਲ ਦੇਖਦੇ ਜਿਊਣੇ ਨੂੰ ਕਿਹਾ। "ਨਿਮਾਣੀ ਤੱਕ ਜ਼ਮੀਨ ਆਪਕੀ, ਬਾਦ ਮੇਂ ਰੂਪ ਮਾਲਕ। ਅਗਰ ਆਪ ਦੋਨੋਂ ਮੇਂ ਸੇ ਕਿਸੀ ਨੇ ਝਗੜਾ ਕੀਆ, ਫਿਰ ਤੋ ਜ਼ਮਾਨਤ ਕਰਾਏ ਬਗ਼ੈਰ ਨਾ ਛੋੜੂੰਗਾ, ਸਮਝ ਲੇਂ।" "ਬੱਸ ਜੀ, ਸਰਕਾਰ ਨੇ ਠੀਕ ਕਰ ਦਿੱਤਾ।" ਇੱਕ ਨੰਬਰਦਾਰ ਨੇ ਹਾਂ ਵਿੱਚ ਹਾਂ ਮਿਲਾਉਂਦਿਆਂ ਪ੍ਰੋੜ੍ਹਤਾ ਕੀਤੀ। "ਸਾਨੂੰ ਵੀ ਮਨਜ਼ੂਰ ਹੈ ਜੀ।" ਰੂਪ ਨੇ ਵੀ ਗਿਆਨੀ ਦੇ ਇਸ਼ਾਰੇ ਨਾਲ ਹਾਮੀ ਭਰ ਦਿੱਤੀ। ਜਿਊਣਾ ਕਸੂਤਾ ਫਸ ਗਿਆ। ਚੌਧਰੀ ਨੇ ਵੀ ਚੱਲ ਚੁੱਕੇ ਕਾਰਤੂਸ ਵਾਂਗ ਕੱਖ ਨਾ ਸੰਵਾਰਿਆ। ਸਿਵਾਏ ਮਨ ਮਾਰ ਕੇ ਮੰਨ ਲੈਣ ਦੇ ਉਸਦੇ ਲਈ ਕੋਈ ਰਾਹ ਨਾ ਰਿਹਾ। ਪਰ ਜ਼ਮੀਨ ਖੁੱਸ ਜਾਣ ਉੱਤੇ ਉਹ ਅੰਦਰੋਂ ਸੜ-ਬਲ ਕੇ ਕੋਲਾ ਹੋ ਗਿਆ। ਜਦ ਥਾਣੇਦਾਰ ਜਾਣ ਲੱਗਾ ਤਾਂ ਜਿਊਣੇ ਤੇ ਚੌਧਰੀ ਨੇ ਗਿਆਨੀ ਬਾਰੇ ਚੁਗਲੀ ਖਾਧੀ। "ਜੀ, ਉਹ ਤੇ ਕਾਂਗਰਸੀਆ ਏ, ਨਾਲੇ ਪਿੰਡ ਵਿੱਚ ਇੱਕ ਕਮੇਟੀ ਬਣਾਈ ਫਿਰਦਾ ਏ।" "ਅੱਛਾ, ਯੇ ਬਾਤ ਹੈ। ਜੀ, ਸਰਕਾਰ ਦੇ ਉਲਟ ਲੈਕਚਰ ਵੀ ਕਰਦਾ ਰਹਿੰਦੈ। ਕਭੀ ਮੌਕਾ ਮਿਲਾ ਤੋ ਰਗੜ ਦੇਂਗੇ।" ਜਿਊਣਾ ਤੇ ਚੌਧਰੀ ਅਸਲੋਂ ਹਿੱਲੇ ਜਿਹੇ ਹੋ ਕੇ ਵਾਪਸ ਮੁੜ ਆਏ ਤੇ ਥਾਣੇਦਾਰ ਚੌਂਕੀ ਨੂੰ ਚਲਾ ਗਿਆ। ਕੀ ਬਣਦਾ ਛੱਪੜੀਏ ਤੇਰਾ ਸੰਨ੍ਹ ਦਰਿਆਵਾਂ ਦੇ। ਕਾਨ 11ਵਾਂ। ਗੱਡੀ ਵਾਲਿਆ ਵੇ ਅੜਬ ਤਰਖਾਣਾ, ਕੁੜੀਆਂ ਨੂੰ ਮਿਲ ਲੈਣ ਦੇ। ਹਰ ਕੁੜੀ ਦਾ ਆਪਣੇ ਪਿੰਡ ਦੇ ਗੱਭਰੂ ਨਾਲ ਕੀਤਾ ਪਿਆਰ ਆਖ਼ਰ ਅਧੂਰਾ ਰਹਿ ਜਾਂਦਾ ਹੈ, ਭਾਵੇਂ ਸੌਹਾਂ ਤੇ ਬਾਰਨਾਂ ਦੀਆਂ ਪੀਂਢੀਆਂ ਗੰਢਾਂ ਨੇ ਤੋੜ ਜ਼ਿੰਦਗੀ ਤੱਕ ਨਿਭਾਉਣ ਦਾ ਇਰਾਦਾ ਬਣਾਇਆ ਹੋਵੇ। ਇਹਨਾਂ ਇਰਾਦਿਆਂ ਵਿੱਚ ਵਲਵਲੇ ਜਨਮ ਲੈਂਦੇ ਹਨ, ਜਿਹੜੇ ਅੱਲ੍ਹੜ ਹੋਣ ਨਾਲ ਮਾਸੂਮ ਵੀ ਹੁੰਦੇ ਹਨ। ਕੁੜੀ ਦੀ ਜਵਾਨੀ ਭਾਵੇਂ ਛੱਲਾਂ ਭਰਦਾ ਦਰਿਆ ਹੋਵੇ, ਪ੍ਰਭਾਤ ਭਖਦਾ ਹੁਸਨ ਤੇ ਕਿੰਨੇ ਹੀ ਕੋਮਲ ਅਤੇ ਪਵਿੱਤਰ ਅਰਮਾਨਾਂ ਦੀ ਉਹ ਮਾਲਕ ਹੋਵੇ, ਉਸ ਦੇ ਅਹਿਸਾਸ ਦੀ ਕਿਸੇ ਨੂੰ ਪਰਵਾਹ ਨਹੀਂ ਹੁੰਦੀ। ਆਖ਼ਰ ਕਲੀਆਂ ਨੂੰ ਬੱਜਰ ਪੱਥਰ ਨਾਲ ਟਕਰਾਉਣਾ ਹੀ ਹੁੰਦਾ ਹੈ। ਸਮਾਜ ਦਾ ਪਹਾੜ ਭਾਰ ਉਹਨਾਂ ਦੀ ਮਾਸੂਮ ਕੋਮਲਤਾ ਦਰੜ ਕੇ ਅੱਗੇ ਲੰਘ ਜਾਂਦਾ ਹੈ। ਮੂੜ੍ਹ ਮਾਪੇ ਆਪਣੇ ਆਪ ਵਿੱਚ ਇੱਕ ਜ਼ਬਰ ਹਨ, ਜਿਹੜਾ ਬੱਚਿਆਂ ਉੱਤੇ ਤਰਸ ਅਤੇ ਉਦਾਰਤਾ ਦੀ ਸ਼ਕਲ ਵਿੱਚ ਲਾਗੂ ਕਰਦੇ ਹਨ। ਕਮਜ਼ੋਰ ਅਤੇ ਛੋਟੇ ਵੱਡਿਆਂ ਦੇ ਹੁਕਮ ਪਾਲਣਾ ਲਈ ਹੁੰਦੇ ਹਨ। ਸ਼ਾਮੋ ਦੀ ਜੰਝ ਵੀ ਘੋੜਿਆਂ, ਬੋਤਿਆਂ ਤੇ ਰੱਥਾਂ ਉੱਤੇ ਸ਼ਿੰਗਾਰੀ ਆ ਗਈ। ਬਾਜੇ ਵਾਲਿਆਂ ਦਾ ਬੇਸੁਰਾ ਸ਼ੋਰ ਪਿੰਡ ਦੇ ਸੁੱਤੇ ਮਾਹੌਲ ਨੂੰ ਹਲੂਣ ਰਿਹਾ ਸੀ। ਗੱਭਰੂ ਜ਼ਨਾਨੀਆਂ ਨੇ, ਜਿਹੜੇ ਤਿੱਖੀਆਂ ਤੇ ਚਲਾਕ ਘੋੜੀਆਂ ਉੱਤੇ ਸਵਾਰ ਸਨ, ਪਿੰਡ ਵਿੱਚ ਵਲਿਆ। ਘੋੜੀਆਂ ਦੇ ਗੋਡਿਆਂ ਨਾਲ ਬੱਧੀਆਂ ਝਾਂਜਰਾਂ ਦੀ ਛਣਕਾਰ ਹਿਰਦੇ ਦੇ ਅਰਮਾਨਾਂ ਨੂੰ ਤੜਫਾ ਰਹੀ ਸੀ। ਨੱਚਦੀਆਂ ਘੋੜੀਆਂ ਮੁੜ ਧਰਮਸ਼ਾਲਾ ਅੱਗੇ ਆ ਰੁਕੀਆਂ, ਜਿੱਥੇ ਪਿੰਡ ਦੀ ਪੰਚਾਇਤ ਵੀ ਜੁੜੀ ਖਲੋਤੀ ਸੀ। ਲਾਗੀਆਂ ਨੇ ਮੰਜੇ ਡਾਹੁਣੇ ਸ਼ੁਰੂ ਕਰ ਦਿੱਤੇ ਅਤੇ ਕਾਮਿਆਂ ਨੇ ਸਵਾਰੀਆਂ ਨੂੰ ਫੜ ਲਿਆ। ਪਿੰਡ ਦਾ ਇਕੱਠ ਆਈ ਜੰਝ ਨੂੰ ਦੇਖ ਰਿਹਾ ਸੀ, ਜਿਸ ਵਿੱਚ ਦਿਆਲਾ ਵੀ ਮਸੋਸੀ ਵੱਟੀ ਖਲੋਤਾ ਸੀ। ਉਸ ਨੂੰ ਇਉਂ ਅਨੁਭਵ ਹੋ ਰਿਹਾ ਸੀ ਜਿਵੇਂ ਸਾਰੀ ਜੰਝ ਦੀਆਂ ਸਵਾਰੀਆਂ ਉਸ ਨੂੰ ਮਿੱਧ ਕੇ ਅੱਗੇ ਲੰਘ ਗਈਆਂ ਹੋਣ।
ਉਸ ਦਾ ਦਿਲ ਪੱਥਰ ਵਰਗਾ ਕਰੜਾ ਸੀ, ਪਰ ਪਿਆਰ ਦੀ ਗਰਮੀ ਤਾਂ ਚਟਾਨਾਂ ਸਾੜ ਸੁੱਟਦੀ ਹੈ। ਭਾਵੇਂ ਉਹ ਕਿੰਨਾ ਹੀ ਸਖ਼ਤ ਰੋੜ ਸੀ, ਫਿਰ ਵੀ ਇੱਕ ਗੱਭਰੂ ਮਰਦ ਸੀ, ਜਿਸ ਦਾ ਦਿਲ ਲਹੂ ਸੀ। ਉਹ ਦੀਵੇ ਦੇ ਤੇਲ ਵਾਂਗ ਕਿਸ ਤਰ੍ਹਾਂ ਮਚਣੋਂ ਰਹਿ ਸਕਦਾ ਸੀ? ਉਸ ਪ੍ਰਾਹੁਣੇ ਦੀ ਛੋਟੀ ਉਮਰ ਵੇਖ ਕੇ ਮਨ ਵਿੱਚ ਗਾਲ੍ਹ ਕੱਢੀ। ਗੁੱਸੇ ਅਤੇ ਨਫ਼ਰਤ ਨਾਲ ਭਰਿਆ ਉਹ ਘਰ ਨੂੰ ਮੁੜ ਆਇਆ ਅਤੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਉਸ ਦੀਆਂ ਅੱਖਾਂ ਵਿੱਚ ਪਾਣੀ ਨਹੀਂ ਸੀ, ਬੁੱਲ੍ਹ ਜੁੜੇ ਹੋਏ ਸਨ, ਪਰ ਫਿਰ ਵੀ ਉਹ ਰੋ ਰਿਹਾ ਸੀ। ਉਸ ਦਾ ਅੰਦਰ ਵੱਢੀਂਦਾ ਜਾ ਰਿਹਾ ਸੀ। ਉਹ ਆਪਣੇ ਜ਼ਖ਼ਮਾਂ 'ਤੇ ਸ਼ਰਾਬ ਦੇ ਫੋਹੇ ਰੱਖ-ਰੱਖ ਆਰਾਮ ਲੱਭ ਰਿਹਾ ਸੀ। ਉਸ ਦੇ ਬੂਹੇ ਅੱਗੇ ਖਲੋਤੀ ਨਿੰਮ ਦਾ ਬੂਰ ਪੂਰੇ ਦੀ ਹਨੇਰੀ ਨੇ ਕਦੋਂ ਦਾ ਝਾੜ ਸੁੱਟਿਆ ਸੀ। ਸ਼ਾਮੋ ਦੇ ਦਿਲ ਵੀ ਵੱਟ ਪੈਣੇ ਸ਼ੁਰੂ ਹੋ ਗਏ ਸਨ। ਇਹ ਪਿਆਰ ਦਾ ਸੰਬੰਧ ਸੀ, ਜਿਸ ਨੂੰ ਫ਼ਿਤਰਤ ਦੇ ਚੁੰਮਣਾਂ ਨੇ ਪੈਦਾ ਕਰਕੇ ਪ੍ਰਵਾਨ ਚੜ੍ਹਾਇਆ ਸੀ। ਕੋਈ ਯਾਦ ਕਰਨ ਦੇ ਯਤਨ ਨਾਲ ਯਾਦ ਨਹੀਂ ਆਉਂਦਾ ਅਤੇ ਭੁਲਾਇਆਂ ਭੁੱਲਦਾ ਨਹੀਂ। ਜੋ ਸੁੱਤੇ ਸਿੱਧ ਦਿਲ ਵਿੱਚ ਆ ਗਿਆ, ਸੋ ਦਿਲ ਨੇ ਅਪਣਾ ਲਿਆ। ਜਿਸ ਦੀ ਗੁੰਜਾਇਸ਼ ਨਹੀਂ, ਉਹ ਅਣਹੋਂਦ ਨੂੰ ਲੱਭ ਰਿਹੈ, ਪਰ ਜਿਸ ਨੂੰ ਕੁਦਰਤ ਦੀ ਬਖ਼ਸ਼ਿਸ਼ ਹਸਾਉਂਦੀ ਹੈ, ਉਸ ਨੂੰ ਸਮਾਜ ਦੀ ਤੰਘੇੜ ਰੋਣ ਲਈ ਮਜਬੂਰ ਕਰਦੀ ਹੈ। ਬੇਦਰਦ ਕੈਂਚੀ ਦਿਲ ਦੇ ਬਾਗ਼ ਦੀਆਂ ਸੱਧਰਾਂ ਕਲੀਆਂ ਦਾ ਕੁਤਰਾ ਕਰਕੇ ਸੁੱਟਦੀ ਹੈ। ਮਨੁੱਖ ਦੀਆਂ ਗ਼ਲਤ ਕਦਰਾਂ ਇਸ ਤਰ੍ਹਾਂ ਮਾਸੂਮ ਜ਼ਿੰਦਗੀ ਨੂੰ ਪਰਚਾਉਣ ਦਾ ਯਤਨ ਕਰਦੀਆਂ ਹਨ, ਜਿਵੇਂ ਦੀਵੇ ਦੀ ਲਾਟ ਪਤੰਗੇ ਦੇ ਪੈਰਾਂ ਨਾਲ ਪਿਆਰ ਕਰਦੀ ਹੈ। ਮਾਪਿਆਂ ਦੀ ਜ਼ਿੰਦਗੀ ਬਾਰੇ ਚੋਣ ਅਤੇ ਅਕਲ ਦਾਦੇ-ਪੜਦਾਦੇ ਤੋਂ ਪਰਸਪਰ ਸੰਬੰਧ ਕਰਕੇ ਉਸੇ ਕਾਸੇ ਵਿੱਚ ਦੀ ਤੁਰੀ ਆ ਰਹੀ ਹੈ, ਜਿਸ ਵਿੱਚ ਦੀ ਹੋਣੀ ਦੇ ਪਹੀਏ ਖ਼ੁਦ ਉਸ ਨੂੰ ਮਿੱਧ ਗਏ ਸਨ। ਮਨੁੱਖੀ ਸੁਭਾਅ ਵਿੱਚ ਹਕੂਮਤ ਦਾ ਜਜ਼ਬਾ ਅਤੇ ਖ਼ੁਦਗਰਜ਼ੀ ਦੀ ਮੈਲ ਫ਼ਿਤਰਤ ਦੀ ਰੌਂ ਤੱਕ ਤੂਲ ਫੜ ਗਈਆਂ ਸਨ। ਮਨੁੱਖ ਨੇ ਕਦੀ ਨਹੀਂ ਸੋਚਿਆ, ਉਸ ਦੀ ਹਾਰ ਉਸ ਦੇ ਬੱਚਿਆਂ ਦੀ ਜਿੱਤ ਕਿਉਂ ਨਹੀਂ ਬਣਦੀ। ਧਰਮਸ਼ਾਲਾ ਵਿੱਚ ਜੰਝ ਦੀ ਕੁਰਬਲ-ਕੁਰਬਲ ਚੰਨੋ ਦੇ ਘਰ ਸਾਫ਼ ਸੁਣਦੀ ਸੀ। ਉਦਾਸ ਸ਼ਾਮੋ ਉਹਨਾਂ ਦੇ ਘਰ ਹੀ ਸਮਾਂ ਬਿਤਾਉਣ ਲਈ ਇੱਕ ਪੀੜ੍ਹੀ ਉੱਤੇ ਬੈਠੀ ਸੀ। ਚੰਨੋ ਦੀ ਭਾਬੀ ਉਹਦੇ ਸਾਹਮਣੇ ਕੱਦੂ ਚੀਰ ਰਹੀ ਸੀ। ਚੰਨੋ ਸ਼ਾਮੋ ਨੂੰ ਬਹੁਤ ਘੱਟ ਮਖੌਲ ਕਰਿਆ ਕਰਦੀ ਸੀ, ਪਰ ਉਸ ਦਾ ਜੀਅ ਪਰਚਾਉਣ ਲਈ ਉਸ ਕਿਹਾ, "ਕਿਉਂ, ਪ੍ਰਾਹੁਣਾ ਵੇਖਣਾ ਏ?" ਦੋਹਾਂ ਦੀਆਂ ਅੱਖਾਂ ਵਿੱਚ ਮਿੱਠਾ ਹਾਸਾ ਸੀ, ਜਿਹੜਾ ਜੁੜੇ ਹੋਏ ਬੁੱਲ੍ਹਾਂ ਨੂੰ ਖੋਲ੍ਹ ਗਿਆ। ਕੁਝ ਯਾਦ ਆ ਜਾਣ ਵਾਂਗ ਸ਼ਾਮੋ ਨੇ ਮਚਲ ਕੇ ਭਜਨੋ ਤੋਂ ਪੁੱਛਿਆ, "ਭਾਬੀ, ਚੰਨੋ ਦੇ ਸਾਕ ਦੀ ਬਾਈ ਨਾਲ ਗੱਲ ਨਹੀਂ ਕੀਤੀ?" ਸ਼ਾਮੋ ਨੇ ਚੰਨੋ ਵੱਲ ਟੇਢਾ ਤੱਕਿਆ। "ਬੀਬੀ, ਗੱਲ ਤਾਂ ਮੈਂ ਚੰਨੋ ਦੇ ਭਾਈ ਨਾਲ ਕੀਤੀ ਸੀ। ਆਖਦਾ ਵੀ ਸੀ ਨਵੇਂ ਪਿੰਡ ਜਾਊਂਗਾ। ਪਰ ਭਾਬੀ, ਭੂਆ ਕਹਿੰਦੀ ਐ ਫੇਰ ਥਾਂ ਰੁਕ ਜਾਣਾ ਏ, ਉਸ ਨੂੰ ਨਿੱਤ ਵੇਖ ਮੁੜਦੇ ਐ।" "ਭਾਬੀ, ਚੰਨੋ ਦਾ ਤਾਂ ਪਤਾ ਨਹੀਂ, ਰੂਪ ਮੇਰੇ ਤਾਂ ਲੋਹੜੇ ਦਾ ਪਸੰਦ ਏ।" ਸ਼ਾਮੋ ਨੇ ਚੰਨੋ ਨੂੰ ਚਮਕਾਉਣ ਲਈ ਆਖਿਆ।
ਚੰਨੋ ਦੇ ਵੀ ਸੁਣਦਿਆਂ ਸਾਰ ਮਿਰਚਾਂ ਲੜ ਗਈਆਂ। "ਪਹਿਲਾਂ ਆਪਣੀਆਂ ਅੱਖਾਂ ਦਾ ਸੁਰਮਾ ਕੱਢ ਲੈ। ਸੁਰਮਾ ਤਾਂ ਤੇਰੀਆਂ ਅੱਖਾਂ 'ਚ ਵੀ ਪੈਣਾ ਏ, ਇਉਂ ਪਤਾ ਨਹੀਂ ਮਟਕਾ ਕੇ ਕੱਢੇਂਗੀ ਜਾਂ ਰੋ ਕੇ। ਆਪਣੀਆਂ ਫਸੀਆਂ ਨਿਬੇੜ, ਤੈਨੂੰ ਕਿਸੇ ਨਾਲ ਕੀ?" ਭਜਨੋ ਨੂੰ ਵੀ ਪਤਾ ਲੱਗ ਗਿਆ ਸੀ ਕਿ ਚੰਨੋ ਰੂਪ ਨੂੰ ਦਿਲੋਂ ਚਾਹੁੰਦੀ ਹੈ। ਔਰਤ ਨੇ ਇੱਕ ਵਿਆਹੀ ਔਰਤ ਅਜਿਹੇ ਮੁਆਮਲੇ ਵਿੱਚ ਕੁਦਰਤੀ ਵਧੇਰੇ ਚਤੁਰ ਹੁੰਦੀ ਹੈ। ਪਿਆਰ ਦੀ ਤਸੀਰ ਇੱਕ ਫੁੱਲ ਵਰਗੀ ਹੈ, ਜਿਹੜਾ ਨਾ ਬੋਲਣ 'ਤੇ ਵੀ ਆਪਣੀ ਸੁਗੰਧੀ ਅੰਦਰ ਘੁੱਟ ਕੇ ਨਹੀਂ ਰਹਿ ਸਕਦਾ। ਨਨਾਣ-ਭਰਜਾਈ ਦਾ ਆਪੋ ਵਿੱਚ ਬੜਾ ਹਿੱਤ ਸੀ। ਭਜਨੋ ਚਾਹੁੰਦੀ ਸੀ ਚੰਨੋ ਦੇ ਦਿਲ ਦੀ ਖ਼ਾਹਿਸ਼ ਪੂਰੀ ਹੋ ਜਾਵੇ। ਉਸ ਕਰਤਾਰੇ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਭੂਆ ਸੰਤੀ ਘਰ ਚੰਗਾ ਅਤੇ ਐਨੀ ਜ਼ਮੀਨ ਦੱਸਦੀ ਐ, ਤਾਂ ਚੁੱਪ ਕਰਕੇ ਭੂਆ ਨੂੰ ਰੁਪਈਆ ਫੜਾ ਦਿਓ, ਮੁੰਡਾ ਤਾਂ ਦੁਸ਼ਮਣ ਦੇ ਨਿੰਦਣ ਦਾ ਨਹੀਂ। ਪਰ ਕਰਤਾਰੇ ਨੇ ਆਪ ਜਾ ਕੇ ਵੇਖਣ ਦਾ ਮਨ ਬਣਾ ਲਿਆ ਸੀ। ਉਸ ਨੂੰ ਸ਼ੱਕ ਕੇਵਲ ਇਸ ਗੱਲ ਦੀ ਪੈ ਰਹੀ ਸੀ, ਜੇ ਸਾਕ ਚੰਗਾ ਹੁੰਦਾ ਤਦ ਸੰਤੀ ਆਪਣੀ ਭਤੀਜੀ ਦਾ ਸਾਕ ਘੋਲੀਏ ਨਾ ਜਾਣ ਦਿੰਦੀ। ਫਿਰ ਉਸ ਆਪ ਹੀ ਸੰਜੋਗ ਅਤੇ ਹੋਣੀ ਟਾਲਿਆਂ ਨਹੀਂ ਟਲ ਸਕਦੀ। ਇਸ ਖ਼ਿਆਲ ਨਾਲ ਪਹਿਲੇ ਸ਼ੱਕ ਦੀ ਵਿਰੋਧਤਾ ਕਰ ਦਿੱਤੀ। ਪਿਛਲੀ ਰਾਤ ਦੀ ਰੋਟੀ ਵੇਲੇ ਕੁੜੀਆਂ ਨੇ "ਸਾਡੇ ਨਵੇਂ ਸੱਜਣ ਘਰ ਆਏ, ਹਮਾਰੇ ਭਾਗ ਭਲੋ" ਦਾ ਗੀਤ ਗਾਇਆ। ਉਸ ਪਿੱਛੋਂ ਊਲ-ਜਲੂਲ ਗੀਤਾਂ ਨਾਲ ਆਪ ਵੀ ਹੱਸਦੀਆਂ ਅਤੇ ਜਾਂਝੀਆਂ ਨੂੰ ਵੀ ਹਸਾਉਂਦੀਆਂ ਰਹੀਆਂ। ਪੰਚਾਇਤ ਦੇ ਆਦਮੀਆਂ ਨੇ ਉਹਨਾਂ ਨੂੰ ਇੱਕ-ਦੋ ਵਾਰ ਤਾੜਿਆ ਵੀ, ਪਰ ਕੋਈ ਨਾ ਕੋਈ ਉਹਨਾਂ ਵਿੱਚੋਂ ਹੀ ਆਖ ਦਿੰਦਾ, "ਚਲੋ ਵਿਆਹ ਹੈ, ਕੁੜੀਆਂ-ਚਿੜੀਆਂ ਦਾ ਕੰਮ ਹੀ ਹੁੰਦਾ ਹੈ ਗਾਉਣਾ।" ਅੱਜ ਦੁਪਹਿਰ ਦੀ ਰੋਟੀ ਪਰੋਸਦਿਆਂ ਹੀ ਇੱਕ ਕੁੜੀ ਨੇ ਜੰਝ ਬੰਨ੍ਹ ਦਿੱਤੀ। ਇੱਕ ਗੱਭਰੂ ਥਾਲੀ 'ਤੇ ਹੱਥ ਰੱਖ ਕੇ ਛੁਡਾਉਣ ਲਈ ਉੱਠਿਆ। "ਬੱਸ ਸਰਦਾਰ ਜੀ, ਬਹਿ ਜਾਵੋ ਅਤੇ ਪ੍ਰਸ਼ਾਦੇ ਛਕੋ," ਇੱਕ ਵਰਤਾਵੇ ਨੇ ਆਖਿਆ। ਗੱਭਰੂ ਨੇ ਉਸ ਦੀ ਪਰਵਾਹ ਕਰੇ ਬਿਨਾਂ ਬੋਲਣਾ ਸ਼ੁਰੂ ਕਰ ਦਿੱਤਾ। "ਸਾਰਦਾ ਮਾਤਾ ਸਿਮਰਦਾ, ਕਰੋ ਸ਼ੋਰ ਨੂੰ ਬੰਦ।" ਰੋਟੀ ਵਰਤਾਉਣ ਵਾਲੇ ਨੇ ਉਸ ਨੂੰ ਬਾਹੋਂ ਫੜ ਕੇ ਬਹਾ ਲਿਆ ਅਤੇ ਰੋਟੀ ਖਾਣ ਤੋਂ ਰੁਕੀ ਜੰਝ ਨੂੰ ਬੇਨਤੀ ਕੀਤੀ, "ਹਰੀ ਹਰ ਕਰੋ ਸਰਦਾਰ ਜੀ।" ਬਰਾਤ ਰੋਟੀ ਖਾਣ ਲੱਗ ਪਈ ਅਤੇ ਜੰਝ ਛੁਡਾਵੇ ਦੇ ਬਹਿ ਜਾਣ 'ਤੇ ਕੁੜੀਆਂ ਨੇ ਗੀਤ ਛੋਹ ਦਿੱਤਾ। "ਤੈਨੂੰ ਜੰਝ ਛੁਡਾਉਣੀ ਨਾ ਆਈ, ਕੱਚਾ ਹੋ ਕੇ ਬਹਿ ਵੇ ਗਿਆ। ਤੈਨੂੰ ਭੈਣ ਦੇਣੀ ਨਾ ਆਈ, ਬੱਧੀ ਰੋਟੀ ਖਾ ਵੇ ਗਿਆ।" ਜੰਝ ਵਾਲੇ ਉਸ ਗੱਭਰੂ ਵੱਲ ਵੇਖਣ ਲੱਗੇ ਜਿਹੜਾ ਜੰਝ ਛੁਡਾਉਣ ਲਈ ਉੱਠਿਆ ਸੀ ਅਤੇ ਗੱਭਰੂ ਕੋਠੇ 'ਤੇ ਬੈਠੀਆਂ ਕੁੜੀਆਂ ਨੂੰ ਘੂਰਦੇ ਆਨਿਆਂ ਨਾਲ ਤੱਕਣ ਲੱਗਾ। ਕੁੜੀਆਂ ਨੇ ਹੋਰ ਪੈਂਤੜਾ ਬਦਲ ਲਿਆ। "ਜੇ ਲਾੜਿਆ ਤੇਰਾ ਹੋਵੇ ਕਬੀਲਾ, ਬੱਧੀ ਜੰਝ ਛੁਡਾਵੇ। ਜੰਝ ਕੌਣ ਛੁਡਾਵੇ, ਲਾਗੀ ਦੱਬੇ ਆਏ, ਜੰਝ ਕੌਣ ਛੁਡਾਵੇ।" ਬਰਾਤੀਆਂ 'ਤੇ ਟਕੋਰਾਂ ਲੱਗ ਰਹੀਆਂ ਸਨ, ਜਿਹੜੀਆਂ ਉਹਨਾਂ ਦੇ ਰੋਮਾਂਚ ਵਿੱਚ ਹਿਲਜੁਲ ਛੇੜ ਰਹੀਆਂ ਸਨ। ਗੀਤਾਂ ਵਿੱਚ ਲੈਅ ਕੋਈ ਨਹੀਂ ਸੀ, ਸੁਰ ਕੋਈ ਨਹੀਂ ਸੀ, ਪਰ ਫਿਰ ਵੀ ਕੱਚਾ ਉਸਤਾਦ ਸਵਾਦ ਜ਼ਿੰਦਗੀ ਦੇ ਪਿਆਸੇ ਬੁੱਲ੍ਹਾਂ ਉੱਤੇ ਸੰਵਾਤ ਛਿੱਟਾ ਬਣ ਕੇ ਵਰ ਰਿਹਾ ਸੀ। ਇੱਕ ਜਜ਼ਬਾ ਉੱਭਰ ਕੇ ਬੁਢਾਪੇ ਨੂੰ ਵੀ ਜਵਾਨੀ ਤੱਕ ਧੱਕਾ ਮਾਰ ਜਾਂਦਾ ਹੈ। ਚਾਅ, ਰੋਮਾਂਚ ਅਤੇ ਟੁੱਟਾ-ਫੁੱਟਾ ਮਲਾਰ ਕਮਲਿਆਂ ਦੀ ਖੁਸ਼ੀ ਵਿੱਚ ਬਰਸਾਤੀ ਹੜ੍ਹ ਜਾਪਦਾ ਸੀ। ਗੀਤਾਂ ਦੀ ਬੁੱਕਲ ਖੁੱਲ੍ਹਦੀ ਗਈ। ਲਾੜੇ ਦੀ ਭੈਣ ਪਾਣੀ ਨੂੰ ਚੱਲੀ, ਲੱਕ ਪਤਲਾ ਲਹਿੰਗਾ ਭਾਰੀ, ਰੇ ਮੁਸਾਫ਼ਰ ਗਿਰਧਾਰੀ।
ਧੁੱਪ ਦੇ ਸੇਕ ਨੇ ਕੁੜੀਆਂ ਦੀ ਸੁੰਦਰਤਾ ਨੂੰ ਮੁੜ੍ਹਕੇ ਵਿੱਚ ਗੋਤਾ ਦੇ ਦਿੱਤਾ, ਪਰ ਉਹਨਾਂ ਦੇ ਚਾਅ ਤੇ ਉਤਸ਼ਾਹ ਸਦਾ ਸੱਜਰੇ ਸਨ। ਇੱਕ ਕੁੜੀ ਨੇ ਲੰਬੀ ਹੇਕ ਨਾਲ ਹੇਅਰਾ ਲਾ ਕੇ ਜਾਂਝੀਆਂ ਨੂੰ ਵਿਦਾਇਗੀ ਕਹੀ, "ਉੱਠ ਖੜ੍ਹੋ ਸੱਜਣੋ, ਉੱਠ ਖੜ੍ਹੋ, ਉੱਤੋਂ ਚੜ੍ਹ ਪਈ ਧੁੱਪ। ਤੁਸੀਂ ਤਾਂ ਰੋਟੀ ਖਾ ਹਟੇ, ਸਾਡੇ ਵੀਰਾਂ ਨੂੰ ਲੱਗੀ ਭੁੱਖ।" ਸਾਰੇ ਜਾਂਝੀ ਹੱਥ ਧੋ ਕੇ ਧਰਮਸ਼ਾਲਾ ਚਲੇ ਗਏ। ਕੁਝ ਮਨਚਲੇ ਗੱਭਰੂ ਮੰਜੇ 'ਤੇ ਪੈਣ ਦੀ ਥਾਂ ਪਿੰਡ ਦੇਖਣ ਦੇ ਬਹਾਨੇ ਤੁਰ ਆਏ। ਜਦ ਕਿਸੇ ਕੁੜੀ ਜਾਂ ਵਹੁਟੀ ਨੂੰ ਦੇਖਦੇ, ਮੁਸਕਰਾ ਕੇ ਮੁੱਛਾਂ ਮਰੋੜਨੀਆਂ ਸ਼ੁਰੂ ਕਰ ਦਿੰਦੇ। ਕਈਆਂ ਦੀਆਂ ਧੌਣਾਂ ਕੈਂਠਿਆਂ ਦੇ ਰੋਅਬ ਸਦਕਾ ਮੁੜਦੀਆਂ ਨਹੀਂ ਸਨ। ਕਿਸੇ ਦਲਾਨ ਵਿੱਚ ਜੁੜਦੀਆਂ ਦੋ-ਚਾਰ ਕੁੜੀਆਂ ਜਾਂ ਤੱਤੀਆਂ-ਠੰਡੀਆਂ ਗੱਲਾਂ ਆਖਦੀਆਂ ਜਾਂ ਗਾਲ੍ਹਾਂ ਸੁਣਾਉਂਦੀਆਂ। ਉਹਨਾਂ ਦੇ ਭੁੱਖੇ ਨਫ਼ਸਾਂ ਨੂੰ ਨੀਂਦ ਆਉਣ ਲੱਗਦੀ। ਸ਼ਾਮ ਹੁੰਦੀ ਨੂੰ ਸ਼ਰਾਬ ਦੀ ਤਲਖ਼ ਬੋ ਨੇ ਧਰਮਸ਼ਾਲਾ ਨੂੰ ਮਦਹੋਸ਼ ਕਰ ਸੁੱਟਿਆ। ਦੂਜੇ ਦਿਨ ਦੋਹਾਂ ਧਿਰਾਂ ਵੱਲੋਂ ਬਰ੍ਹਾ-ਸੂਈ ਅਤੇ ਖੱਟ ਦੀਆਂ ਰਸਮਾਂ ਹੋਈਆਂ। ਮੁੰਡੇ ਦੇ ਕੈਂਠਾ ਪਾਇਆ ਗਿਆ। ਸਹੁਰੇ ਨੂੰ ਸ਼ਾਂਪ ਅਤੇ ਘੋੜੀ ਮੋਹਰੀ ਵਜੋਂ ਦਿੱਤੀ। ਖੱਟ ਵਾਲੇ ਤਾਂ ਚਲੇ ਗਏ, ਪਰ ਮੁੰਡੇ ਨੂੰ ਸਲਾਮੀ ਲਈ ਅਟਕਾ ਲਿਆ। ਮੁੰਡੇ ਨੇ ਆਪਣੇ ਇੱਕ ਦੋਸਤ ਨੂੰ ਆਪਣੇ ਕੋਲੋਂ ਨਾ ਜਾਣ ਦਿੱਤਾ। ਨਾਈ ਮੁੰਡੇ ਦੀ ਦੇਖਭਾਲ ਲਈ ਨਾਲ ਸੀ। ਸੱਸ ਨੇ ਲੱਡੂ-ਜਲੇਬੀਆਂ ਵਾਲੀ ਥਾਲੀ ਮੁੰਡੇ ਅੱਗੇ ਧਰ ਕੇ ਲਿਆ ਰੱਖੀ। ਰਸਮੀ ਤੌਰ 'ਤੇ ਥਾਲੀ ਜੂਠੀ ਕਰਨੀ ਸੀ। ਮੁੰਡੇ ਨੇ ਅੱਧੀ ਜਲੇਬੀ ਚੁੱਕ ਕੇ ਮੂੰਹ ਵਿੱਚ ਪਾਈ ਹੀ ਸੀ ਕਿ ਇੱਕ ਕੁੜੀ ਨੇ ਸ਼ੋਅ ਨਾਲ ਥਾਲੀ ਖਿੱਚ ਲਈ। ਉਹ ਨੇੜੇ ਹੀ ਤਾੜ ਵਿੱਚ ਖਲੋਤੀ ਸੀ। ਸਾਰੀਆਂ ਕੁੜੀਆਂ ਨੇ ਤਾੜੀ ਮਾਰ ਦਿੱਤੀ। ਮੁੰਡਾ ਸ਼ਰਮਿੰਦਾ ਹੋ ਗਿਆ। "ਬੇਅਕਲ ਘਰ ਰੱਖ ਆਇਆ ਸੀ," ਚੰਨੋ ਨੇ ਮਖੌਲ ਨਾਲ ਆਖਿਆ। "ਲਿਆਇਆ ਤਾਂ ਨਾਲ ਸੀ, ਪਰ ਤੇਰੀਆਂ ਅੱਖਾਂ ਨੇ ਖੋਹ ਲਈ।" ਚੰਨੋ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਕਿਸੇ ਉਸ ਦੇ ਮੱਥੇ ਵਿੱਚ ਠੀਕਰ ਗੱਡ ਮਾਰਿਆ ਹੋਵੇ। ਕੁੜੀਆਂ ਸਮਝਿਆ, ਮੁੰਡਾ ਛੋਟੀ ਉਮਰ ਵਿੱਚ ਈ ਤਿੱਖਾ ਏ। "ਅਨੀ ਪੜ੍ਹਾਕੂ ਐ, ਮਾਂ ਨੇ ਸਿਖਾ ਕੇ ਘੱਲਿਆ ਹੋਣਾ ਏ," ਇੱਕ ਹੋਰ ਬੋਲੀ। "ਆਹੋ, ਜਿਵੇਂ ਤੈਨੂੰ ਪਿਓ ਨੇ ਸੱਖਾ ਘੱਲਿਆ ਏ। ਨੀ ਭੈਣੇ, ਇਹਦੀ ਤਾਂ ਗਿੱਠ ਜੀਭ ਐ। ਪਰ੍ਹੇ ਹਟੋ ਨੀ, ਸਲਾਮੀ ਪਾਉਣ ਦਿਓ।" ਸੱਸ ਨੇ ਸਭ ਤੋਂ ਪਹਿਲਾਂ ਸਿਰ ਉੱਤੋਂ ਦੀ ਰੁਪਈਏ ਵਾਰ ਕੇ ਉਹਨਾਂ ਦੀ ਝੋਲੀ ਵਿੱਚ ਪਿਆਰ ਦਿੱਤਾ। ਫਿਰ ਬਾਕੀ ਰਿਸ਼ਤੇਦਾਰਾਂ ਨੇ ਵੀ ਵਾਰੋ-ਵਾਰੀ ਸਲਾਮੀਆਂ ਪਾਈਆਂ। ਦਿਨ ਢਲਦੇ ਨੂੰ ਬਰਾਤ ਤੋਰਨ ਦੀ ਤਿਆਰੀ ਹੋਣ ਲੱਗੀ। ਜਾਂਝੀਆਂ ਆਪਣੀਆਂ ਸਵਾਰੀਆਂ ਨੂੰ ਸ਼ਿੰਗਾਰਿਆ। ਗੱਡੇ ਵਾਲੇ ਨੇ ਆਪਣੀਆਂ ਢਿੱਲੀਆਂ ਪੱਟੀਆਂ ਨੂੰ ਕੱਸਿਆ। ਬਲਦਾਂ ਨੂੰ ਨਿਹਾਰੀ ਚਾਰ ਕੇ ਪਾਣੀ ਪਿਲਾਇਆ। ਤਰਖਾਣ ਵੀ ਆਪਣੀ ਗੱਡੀ ਉੱਤੇ ਕਟਾਮਾਂ ਵਾਲਾ ਲਾਲ ਛਾੜ ਪਾ ਕੇ ਵਿਆਹ ਵਾਲੇ ਘਰ ਅੱਗੇ ਲੈ ਆਇਆ। ਕੁੜੀਆਂ ਨਾਲ ਸਾਰਾ ਘਰ ਤੁੰਨਿਆ ਪਿਆ ਸੀ। ਪ੍ਰਾਹੁਣੇ ਨੇ ਸ਼ਗਨਾਂ ਦੇ ਪਤਾਸੇ ਚੰਨੋ ਦੀ ਝੋਲੀ ਵਿੱਚ ਪਾਏ। ਕੁਝ ਪਤਾਸੇ ਪ੍ਰਾਹੁਣੇ ਦੇ ਤੌਲੀਏ ਵਿੱਚ ਮੋੜਦਿਆਂ ਚੰਨੋ ਨੇ ਆਖਿਆ, "ਲੈ ਆਹ ਤੇਰੀ ਮਾਂ ਦੇ।" ਇੱਕ ਪਤਾਸਾ ਚੁੱਕ ਕੇ ਚੰਨੋ ਨੇ ਪ੍ਰਾਹੁਣੇ ਦੇ ਮੂੰਹ ਨੂੰ ਲਾਇਆ। ਉਸ ਮੂੰਹ ਹੇਠਾਂ ਕਰਕੇ ਪਤਾਸਾ ਫੜਦਿਆਂ ਚੰਨੋ ਦੀ ਉਂਗਲ 'ਤੇ ਦੰਦੀ ਵੱਢੀ।
ਹੈ ਤੇਰੇ ਬੇਰੜੇ ਦੇ।" ਚੰਨੋ ਨੇ ਹਜੋਕਾ ਮਾਰ ਕੇ ਉਂਗਲ ਖਿੱਚ ਲਈ। "ਤੂੰ ਵੀ ਮਾਂ ਨੂੰ ਵਿਖਾ ਦੀਂ," ਮੁੰਡੇ ਨੇ ਪਰ੍ਹੇ ਖਿਸਕਦਿਆਂ ਕਿਹਾ। ਇੱਕ ਕੁੜੀ ਨੇ ਪ੍ਰਾਹੁਣੇ ਨੂੰ ਧੱਕਾ ਮਾਰਿਆ। ਉਹ ਨਾਈ ਵਿੱਚ ਵੱਜ ਕੇ ਡਿੱਗਣੋਂ ਬਚ ਗਿਆ, ਪਰ ਨਾਈ ਦੀ ਪੱਗ ਲਹਿ ਗਈ ਤੇ ਇੱਕ ਕੁੜੀ ਨੇ ਚੁੱਕ ਕੇ ਉਤਾਂਹ ਵਗਾਹ ਮਾਰੀ। ਕੁੜੀਆਂ ਦਾ ਬਜ਼ੀ ਰੁਮਾਂਚ ਹਾਸੇ ਛਣਕਾਰ ਵਿੱਚ ਬਦਲ ਗਿਆ। ਮੁੰਡਾ ਤੇ ਨਾਈ ਸ਼ਰਮੇ-ਸ਼ਰਮਾਏ ਵਾਪਸ ਚਲੇ ਗਏ। ਕੁੜੀਆਂ ਸ਼ਾਮੋ ਦੇ ਦੁਆਲੇ ਆ ਜੁੜੀਆਂ। ਕੁੜੀਆਂ ਦੇਖ ਸ਼ਾਮੋ ਫਿੱਸ ਪਈ। ਬੈਰਾਗ ਦੀਆਂ ਧਾਰਾਂ ਫੁੱਟ ਨਿਕਲੀਆਂ। ਹਾਣੀ ਕੁੜੀਆਂ ਦਾ ਚਾਅ ਮਲ੍ਹਾਰ ਭਰਿਆ ਸਾਥ, ਤ੍ਰਿੰਜਣ ਦੇ ਚਰਖਿਆਂ ਦੀ ਘੂਕਰ ਵੀ ਯਾਦ, ਤੀਆਂ ਦੇ ਗੀਤ, ਪਿੱਪਲ ਹੇਠ ਕਿੱਕਲੀਆਂ ਪਾ-ਪਾ ਨੱਚਣ, ਸੰਸੇ ਫ਼ਿਕਰਾਂ ਤੋਂ ਦੂਰ, ਇਹ ਸਾਰੇ ਬੀਤੇ ਦ੍ਰਿਸ਼ ਵਲਵਲੇ ਕਹੀਆਂ ਫੜ-ਫੜ ਉਸ ਦਾ ਅੰਦਰ ਵੱਢ ਰਹੇ ਸਨ। ਮਾਂ-ਪਿਓ ਦਾ ਵਿਛੋੜਾ, ਉਸ ਘਰ ਦਾ ਵਿਛੋੜਾ ਜਿਸ ਵਿੱਚ ਉਸ ਦਾ ਬਚਪਨ ਜਵਾਨੀ ਨੂੰ ਬਾਹਾਂ ਉਲਾਰ ਕੇ ਮਿਲਿਆ ਸੀ। ਉਹਨਾਂ ਗਲੀਆਂ ਦਾ ਵਿਛੋੜਾ ਜਿਨ੍ਹਾਂ ਵਿੱਚ ਉਸ ਦੇ ਛੋਹਲੇ ਪੈਰਾਂ ਪੈੜਾਂ ਕੀਤੀਆਂ। ਸਭ ਤੋਂ ਬਹੁਤਾ ਉਸ ਪਿੰਡ ਦਾ ਤਸੇਵਾ ਜਿਸ ਉਹਦੇ ਫੁੜਕਦੇ ਹੁਸਨ ਨੂੰ ਦਿਆਲੇ ਦਾ ਧੜਕਵਾਂ ਪਿਆਰ ਲੈ ਕੇ ਦਿੱਤਾ ਸੀ। ਉਸ ਦੀਆਂ ਭੁੱਬਾਂ ਨਿਕਲ ਗਈਆਂ। ਕੋਈ ਉਸ ਦੇ ਅੰਗਾਂ ਨੂੰ ਤੋੜ ਰਿਹਾ ਸੀ। ਉਹ ਝੰਜੋੜੀ ਜਾ ਰਹੀ ਸੀ। ਉਹ ਪੇਕੇ ਮਾਹੌਲ ਨੂੰ ਜੱਫੀ ਪਾ ਕੇ ਚੰਬੜ ਜਾਣਾ ਚਾਹੁੰਦੀ ਸੀ, ਪਰ ਉਹ ਇੱਕ ਕੁੜੀ ਸੀ ਜਿਸ ਦੀਆਂ ਬਾਹਾਂ ਵੀ ਟੁੱਟੀਆਂ ਹੁੰਦੀਆਂ ਹਨ। ਸ਼ਾਮੋ ਜਦੋਂ ਚੰਨੋ ਨੂੰ ਗਲ ਮਿਲੀ ਤਾਂ ਉਸ ਦੀਆਂ ਸਿਸਕੀਆਂ ਭੁੱਬਾਂ ਵਿੱਚ ਬਦਲ ਗਈਆਂ। ਚੰਨੋ ਵੀ ਹਟਕੋਰੇ ਲੈ ਰਹੀ ਸੀ। ਉਹ ਉਸ ਨੂੰ ਸਕੀਆਂ ਭੈਣਾਂ ਵਾਂਗ ਹੀ ਪਿਆਰ ਕਰਦੀ ਸੀ। ਉਸ ਜਿਹੀ ਸਹੇਲੀ ਸੀ ਜਿਸ ਕੋਲ ਉਸ ਦਾ ਹਾਸਾ ਤੇ ਰੋਣਾ ਅਮਾਨਤ ਸਨ। ਪਿਆਰ ਦਾ ਦਰਦ ਉਹ ਚੰਨੋ ਕੋਲ ਹੀ ਪ੍ਰਗਟ ਕਰ ਸਕਦੀ ਸੀ। ਦਿਆਲੇ ਨਾਲ ਉੱਠ ਜਾਣ ਦੀ ਵੀ ਉਸ ਚੰਨੋ ਕੋਲ ਗੱਲ ਕੀਤੀ ਸੀ। ਚੰਨੋ ਨੇ ਵਰਜਿਆ ਸੀ, "ਨਾ ਸ਼ਾਮੋ, ਇਹ ਕੰਮ ਨਾ ਕਰੀਂ। ਨਿਕਲ ਕੇ ਵੀ ਚੰਦਰੇ ਲੋਕਾਂ ਦੀਆਂ ਉਂਗਲਾਂ ਜਿਊਣ ਨਹੀਂ ਦਿੰਦੀਆਂ।" ਸ਼ਾਮੋ ਦੀ ਆਪਣੀ ਰਾਇ ਕੋਈ ਨਹੀਂ ਸੀ ਹੁੰਦੀ। ਚੰਨੋ ਦੀ ਸਲਾਹ ਹੀ ਉਸ ਦੀ ਸਲਾਹ ਬਣ ਜਾਂਦੀ ਸੀ। ਬੂਹੇ ਅੱਗੇ ਤਰਖਾਣ ਦੇ ਭੂਰੇ ਹੋਏ ਬਲਦ ਖਲੋਤੇ ਸਨ। ਉਹ ਵਾਰ-ਵਾਰ ਕਹਿ ਰਿਹਾ ਸੀ, "ਕੁੜੀ ਨੂੰ ਛੇਤੀ ਗੱਡੀ ਵਿੱਚ ਬਹਾਓ।" ਉਸ ਦੀ ਕਾਹਲ ਸ਼ਾਮੋ ਤੱਕ ਅੱਪੜ ਗਈ। ਉਸ ਨੂੰ ਗੱਡੀ ਵਾਲਾ ਵੀ ਇੱਕ ਜਮਦੂਤ ਹੀ ਦਿਸਿਆ। ਰੋਂਦੀ ਕੁਰਲਾਉਂਦੀ ਸ਼ਾਮੋ ਨੂੰ ਉਸ ਦੇ ਮਾਮੇ ਨੇ ਚੁੱਕ ਕੇ ਗੱਡੀ ਵਿੱਚ ਬਹਾਇਆ। ਪਹੇ ਤੋਂ ਤਿੰਨ-ਚਾਰ ਖੇਤਾਂ ਦੀ ਵਿੱਥ 'ਤੇ ਦਿਆਲਾ ਟਾਹਲੀ ਦੀ ਛਿਦਰੀ ਛਾਂ ਹੇਠ ਬੈਠਾ ਸਭ ਕੁਝ ਦੇਖ ਰਿਹਾ ਸੀ। ਉਸ ਦੇ ਸੱਜੇ ਪਾਸਿਓਂ ਕੁਝ ਸ਼ਿਕਾਰੀ ਇੱਕ ਹਿਰਨੀ ਨੂੰ ਘੇਰੀ ਆ ਰਹੇ ਸਨ। ਹਿਰਨੀ ਅਸਲੋਂ ਹਾਰੀ-ਹੰਭੀ ਪਈ ਸੀ। ਦਿਆਲੇ ਨੂੰ ਬੁਜ਼ਦਿਲ ਤੇ ਬੇਵਫ਼ਾ ਸ਼ਾਮੋ ਉੱਤੇ ਗੁੱਸਾ ਆ ਰਿਹਾ ਸੀ, ਪਰ ਉਸ ਨੂੰ ਪਤਾ ਨਹੀਂ ਸੀ ਮੁੰਡੇ ਨਾਲੋਂ ਕੁੜੀ ਹੋ ਕੇ ਜਿਊਣਾ ਹੋਰ ਵੀ ਔਖਾ ਹੁੰਦਾ ਹੈ। ਉਹ ਆਪਣੇ ਆਪ 'ਤੇ ਝੁਰਦਾ ਤੇ ਲਾਹਨਤਾਂ ਪਾਉਂਦਾ ਰਿਹਾ। ਉਸ ਦੇ ਕੋਲ ਹੀ ਇੱਕ ਬੁੱਢੀ ਬੱਕਰੀ ਨਰਮ-ਨਰਮ ਲਗਰਾਂ ਨੂੰ ਸੂਤ-ਸੂਤ ਟੁੰਡ-ਮੁੰਡ ਕਰ ਰਹੀ ਸੀ। ਜ਼ੋਰ ਕੁੜੀ ਦਾ ਕੋਈ ਨਾ, ਰੋਂਦੀ ਨੂੰ ਤੋਰ ਦੇਣਗੇ। ਜ਼ੋਰ ਨਾ ਕੁੜੀ ਦਾ ਕੋਈ, ਰੋਂਦੀ ਨੂੰ ਤੋਰ ਦੇਣਗੇ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ।